ਪੰਜਾਬ 'ਚ ਲਗਾਤਾਰ ਵੱਧਦੇ ਜਾ ਰਹੇ ਨੇ ਡੋਗ ਬਾਈਟ ਦੇ ਮਾਮਲੇ। ਜੀ ਹਾਂ, ਸਿਹਤ ਵਿਭਾਗ ਦੇ ਵੱਲੋਂ ਤਾਜ਼ਾ ਅੰਕੜੇ ਪੇਸ਼ ਕੀਤੇ ਗਏ ਨੇ, ਜਿਸ ਦੇ ਵਿੱਚ ਦਰਸਾਇਆ ਗਿਆ ਹੈ ਕਿ ਪੂਰੇ ਪੰਜਾਬ ਦੇ ਵਿੱਚ ਲਗਭਗ 2.5 ਲੱਖ ਡੋਗ ਬਾਈਟ ਦੇ ਮਾਮਲੇ ਸਾਹਮਣੇ ਆਏ ਨੇ, ਜੋ ਕਿ ਪੂਰੇ ਪੰਜਾਬ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਤਾਂ ਇਸ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਸਭ ਤੋਂ ਅੱਗੇ ਹੈ, ਜਿਸ ਤੇ ਸਭ ਤੋਂ ਵੱਧ ਡੋਗ ਬਾਈਟ ਦੇ ਮਾਮਲੇ ਦੇਖੇ ਗਏ ਨੇ। 40,000 ਦੇ ਕਰੀਬ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਡੋਗ ਬਾਈਟ ਦੇ ਮਾਮਲੇ ਅੰਕੜਿਆਂ ਨੇ ਦਰਸਾਏ ਨੇ। ਤੇ ਦੂਸਰੇ ਨੰਬਰ ਤੇ ਗੱਲ ਕੀਤੀ ਜਾਵੇ ਤਾਂ ਸ਼ਹਿਰ ਲੁਧਿਆਣਾ, ਜਿੱਥੇ ਕਿ 27,000 ਲਗਭਗ ਡੋਗ ਬਾਈਟ ਦੇ ਮਾਮਲੇ ਸਾਹਮਣੇ ਆਏ ਨੇ। ਇਸ ਦੇ ਵਿੱਚ ਤੀਸਰੇ ਨੰਬਰ ਤੇ ਪਟਿਆਲਾ ਹੈ, ਜਿੱਥੇ ਸਭ ਤੋਂ ਜ਼ਿਆਦਾ ਡੋਗ ਬਾਈਟ ਦੇ ਮਾਮਲੇ ਸਾਹਮਣੇ ਆਏ ਨੇ। ਲਗਭਗ 18,000 ਦੇ ਕਰੀਬ ਡੋਗ ਬਾਈਟ ਦੇ ਮਾਮਲੇ ਪਟਿਆਲਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੇ। ਤਾਂ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ 2.5 ਲੱਖ ਮਾਮਲੇ ਤਾਜ਼ਾ ਅੰਕੜਿਆਂ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਦੱਸੇ ਗਏ ਨੇ। 2.5 ਲੱਖ ਮਾਮਲੇ ਡੋਗ ਬਾਈਟ ਦੇ ਸਾਹਮਣੇ ਆਏ ਨੇ, ਜੋ ਕਿ ਪੂਰੇ ਪੰਜਾਬ ਦੇ ਲਈ ਬਹੁਤ ਹੀ ਵੱਡਾ ਚਿੰਤਾ ਦਾ ਵਿਸ਼ਾ ਹੈ। ਲਗਾਤਾਰ ਕੁੱਤਿਆਂ ਦੇ ਕੱਟਣ ਦਾ ਆਤੰਕ ਜੋ ਹੈ ਹਰ ਪਾਸੇ ਫੈਲ ਰਿਹਾ ਹੈ। ਤਾਂ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਮਾਮਲੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੇਖੇ ਗਏ ਨੇ। ਸ਼ਹਿਰ ਅੰਮ੍ਰਿਤਸਰ ਦੇ ਅੰਦਰੂਨ ਇਲਾਕੇ ਜਾਂ ਫਿਰ ਗਲੀਆਂ ਦੀ, ਸੜਕਾਂ ਦੀ ਕਿਤੇ ਵੀ ਗੱਲ ਕੀਤੀ ਜਾਵੇ ਤਾਂ ਕੁੱਤਿਆਂ ਦੇ ਵੱਡੇ ਵੱਡੇ ਟੋਲੇ ਦੇਖਣ ਨੂੰ ਮਿਲਦੇ ਨੇ, ਜੋ ਕਿ ਲਗਾਤਾਰ ਬੱਚੇ ਜਾਂ ਬਜ਼ੁਰਗਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ ਜਾਂ ਕੰਮਕਾਜ ਤੇ ਕੋਈ ਵੀ ਲੋਕ ਜਾ ਰਹੇ ਹੁੰਦੇ ਨੇ, ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਨੇ। ਚਾਹੇ ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੇ ਜਿਹੜੇ ਤਰੀਕੇ ਅਪਣਾਏ ਜਾਂਦੇ ਨੇ, ਕੁੱਤਿਆਂ ਦੀ ਨਸਬੰਦੀ ਕਰਵਾਈ ਜਾ ਰਹੀ ਹੈ, ਲੇਕਿਨ ਕੁੱਤਿਆਂ ਦਾ ਜਿਹੜਾ ਕੱਟਣ ਦੇ ਮਾਮਲੇ ਨੇ ਉਹ ਸਿਲਸਿਲਾ ਹਾਲੇ ਵੀ ਨਹੀਂ ਰੁਕ ਰਿਹਾ ਹੈ। ਨਸਬੰਦੀ ਦੇ ਅਨੁਪਾਤ ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਜਿੱਥੇ 20,000 ਕੁੱਤਿਆਂ ਦੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਸਬੰਦੀ ਹੋ ਚੁੱਕੀ ਹੈ, ਲੇਕਿਨ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਕੁੱਤਿਆਂ ਦੀ ਸੰਖਿਆ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਇਸ ਤੇ ਕੋਈ ਵੀ ਰੋਕ ਜਿਹੜੀ ਹੈ ਉਹ ਨਹੀਂ ਲੱਗ ਰਹੀ। ਗੱਲ ਕੀਤੀ ਜਾਵੇ ਪੂਰੇ ਪੰਜਾਬ ਦੀ ਤਾਂ 2.5 ਲੱਖ ਮਾਮਲੇ ਡੋਗ ਬਾਈਟ ਦੇ ਸਾਹਮਣੇ ਆਏ ਨੇ। ਬਹੁਤ ਹੀ ਵੱਡੀ ਚਿੰਤਾ ਹੈ, ਕਿਉਂਕਿ 2020 ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਸਿਹਤ ਵਿਭਾਗ ਦੇ ਵੱਲੋਂ 2020 ਦੇ ਵਿੱਚ ਅੰਕੜੇ ਪੇਸ਼ ਕੀਤੇ ਗਏ ਸਨ ਤਾਂ ਇਹਨਾਂ ਦੀ ਗਿਣਤੀ ਲਗਭਗ 1 ਲੱਖ ਦੇ ਕਰੀਬ ਸੀ। ਤਾਂ ਪੂਰੇ 5 ਸਾਲਾਂ ਦੇ ਬਾਅਦ ਜਦੋਂ ਇਹ ਅੰਕੜੇ ਦੇਖੇ ਗਏ ਤਾਂ ਇਹਨਾਂ ਦੀ ਗਿਣਤੀ ਜਿਹੜੀ ਹੈ ਦੋਗੁਣਾ ਹੋ ਗਈ, ਯਾਨੀ ਕਿ 1 ਲੱਖ, ਯਾਨੀ ਕਿ 1 ਲੱਖ ਤੋਂ 2 ਤੋਂ 2.5 ਲੱਖ ਦੀ ਜਿਹੜੀ ਗਿਣਤੀ ਸਾਹਮਣੇ ਆਈ ਹੈ ਡੋਗ ਬਾਈਟ ਦੀ। ਤਾਂ ਲਗਾਤਾਰ ਜਿਹੜੇ ਕੁੱਤਿਆਂ ਦਾ ਆਤੰਕ ਪੂਰੇ ਪੰਜਾਬ ਦੇ ਵਿੱਚ ਫੈਲ ਰਿਹਾ ਹੈ। ਹਰ ਕਿਤੇ, ਹਰ ਸ਼ਹਿਰ ਦੇ ਵਿੱਚ ਰੋਜ਼ਾਨਾ ਹੀ ਕਈ ਤਰ੍ਹਾਂ ਦੀਆਂ ਵੀਡੀਓਜ਼ ਅਜਿਹੀਆਂ ਸੋਸ਼ਲ ਮੀਡੀਆ ਤੇ ਦੇਖੀਆਂ ਜਾਂਦੀਆਂ ਨੇ ਕਿ ਰਾਹ ਜਾਂਦੇ ਕਿਸੇ ਵੀ ਬਜ਼ੁਰਗ ਹੋਵੇ, ਬੱਚਾ ਹੋਵੇ, ਨੌਜਵਾਨ ਹੋਵੇ, ਕੁੱਤੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ। ਤਾਂ ਡੋਗ ਬਾਈਟ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਇਸ ਤਰ੍ਹਾਂ ਵੀ ਹੋਇਆ ਹੈ ਕਿ ਬਹੁਤ ਸਾਰੇ ਛੋਟੇ ਬੱਚੇ ਜੋ ਕਿ ਜਿਨ੍ਹਾਂ ਨੂੰ ਕੁੱਤਿਆਂ ਦੇ ਕੱਟਣ ਦੇ ਨਾਲ ਜ਼ਿੰਦਗੀ ਦੀ ਜੰਗ ਵੀ ਹਾਰੇ ਨੇ, ਮੌਤ ਦੇ ਮੂੰਹ ਉਹਨਾਂ ਨੂੰ ਪੈਣਾ ਪਿਆ ਹੈ। ਤਾਂ ਇਸ ਤਰ੍ਹਾਂ ਬਹੁਤ ਸਾਰੇ ਮਾਮਲੇ ਆਏ ਨੇ। ਚਾਹੇ ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੇ ਕਦਮ ਉਠਾਏ ਜਾ ਰਹੇ ਨੇ, ਕੁੱਤਿਆਂ ਦੀ ਨਸਬੰਦੀ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਲੇਕਿਨ ਹਾਲੇ ਵੀ ਇਹਨਾਂ ਤੇ ਠੋਸ ਜਿਹੜੀ ਨੀਤੀ ਹੈ ਉਹ ਨਹੀਂ ਅਪਣਾਈ ਜਾ ਰਹੀ। ਇੱਕ ਪਾਸੇ ਕੁੱਤਿਆਂ ਦੀ ਨਸਬੰਦੀ ਕੀਤੀ ਜਾ ਰਹੀ ਹੈ, ਲੇਕਿਨ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਕੁੱਤਿਆਂ ਦਾ ਜਿਹੜੀ ਸੰਖਿਆ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਖੂੰਖਾਰ ਕੁੱਤੇ ਲਗਾਤਾਰ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ, ਤਾਂ ਲੋਕ ਆਪਣੇ ਘਰਾਂ ਦੇ ਬਾਹਰ ਜਾਣ ਤੋਂ ਵੀ ਡਰਦੇ ਨੇ। ਕਈ ਵਾਰ ਦੇਖਿਆ ਜਾਂਦਾ ਹੈ ਕਿ ਲੋਕ ਜਦੋਂ ਸਵੇਰੇ ਸੈਰ ਕਰਨ ਦੇ ਲਈ ਆਪਣੇ ਘਰਾਂ ਚੋਂ ਨਿਕਲਦੇ ਨੇ ਤਾਂ ਉਹਨਾਂ ਨੂੰ ਕੁੱਤੇ ਆਪਣਾ ਸ਼ਿਕਾਰ ਬਣਾ ਲੈਂਦੇ ਨੇ। ਤਾਂ ਕਿਤੇ ਅਜਿਹੇ ਸ਼ਹਿਰਾਂ ਦੇ ਵਿੱਚ ਜਿਵੇਂ ਅੰਮ੍ਰਿਤਸਰ ਸ਼ਹਿਰ ਪਹਿਲੇ ਨੰਬਰ ਤੇ ਹੈ ਡੌਗ ਬਾਈਟ ਦੇ ਮਾਮਲੇ ਦੇ ਵਿੱਚ, 40,000 ਮਾਮਲੇ ਜਿਹੜੇ ਨੇ ਇੱਥੇ ਅੰਕੜਿਆਂ ਦੇ ਵਿੱਚ ਪੇਸ਼ ਕੀਤੇ ਗਏ ਨੇ, ਤਾਂ ਬਹੁਤ ਹੀ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਲਗਾਤਾਰ ਸ਼ਹਿਰ ਦੇ ਕੁਝ ਅਜਿਹੇ ਇਲਾਕੇ ਨੇ ਜਿੱਥੇ ਲੋਕ ਬਹੁਤ ਸਹਿਮੇ ਹੋਏ ਨੇ ਕੁੱਤਿਆਂ ਦੇ ਆਤੰਕ ਨੂੰ ਲੈ ਕੇ। ਲਗਾਤਾਰ ਉਹਨਾਂ ਦੇ ਵੱਲੋਂ ਸ਼ਿਕਾਇਤਾਂ ਵੀ ਕੀਤੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੀ ਕੁੱਤਿਆਂ ਦੀ ਨਸਬੰਦੀ ਕੀਤੀ ਜਾਂਦੀ ਹੈ, ਕੁੱਤਿਆਂ ਨੂੰ ਫੜ ਕੇ ਲੈ ਕੇ ਜਾਇਆ ਜਾਂਦਾ ਹੈ, ਲੇਕਿਨ ਹਾਲੇ ਵੀ ਇਹਨਾਂ ਤੇ ਜਿਹੜੀ ਪੂਰੀ ਤਰ੍ਹਾਂ ਠੋਸ ਕਦਮ ਉਹ ਨਹੀਂ ਚੁੱਕਿਆ ਜਾ ਰਿਹਾ। ਦੱਸ ਦਈਏ ਕਿ ਇਹ ਅੰਕੜੇ ਜੋ ਨੇ ਇਹ ਸਰਕਾਰੀ ਹਸਪਤਾਲਾਂ ਦੇ ਵਿੱਚ ਜੋ ਰੋਜ਼ ਮਾਮਲੇ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਲੈ ਕੇ ਮਾਪੇ ਗਏ ਨੇ, ਲੇਕਿਨ ਹਾਲੇ ਵੀ ਨਿੱਜੀ ਹਸਪਤਾਲ ਦੇ ਵਿੱਚ ਵੱਖਰੇ ਲੋਕ ਨੇ ਜੋ ਕਿ ਇਸ ਤਰ੍ਹਾਂ ਕੁੱਤਿਆਂ ਦੇ ਮਾਮਲੇ, ਜੋ ਕਿ ਕੁੱਤਿਆਂ ਦੇ ਕੱਟਣ ਦੇ ਮਾਮਲਿਆਂ ਨੂੰ ਲੈ ਕੇ ਦਾਖਲ ਹੁੰਦੇ ਨੇ, ਡੌਗ ਬਾਈਟ ਦੇ ਮਾਮਲਿਆਂ ਨੂੰ ਲੈ ਕੇ ਦਾਖਲ ਹੁੰਦੇ ਨੇ, ਤਾਂ ਉਹਨਾਂ ਦੇ ਅੰਕੜੇ ਹਜੇ ਵਿੱਚ ਨਹੀਂ ਦਰਸਾਏ ਗਏ। ਤਾਂ ਇਹ ਅੰਕੜੇ ਹੋਰ ਵੀ ਜ਼ਿਆਦਾ ਹੋਣਗੇ। ਦੇਖਿਆ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਰੋਜ਼ਾਨਾ 150 ਦੇ ਕਰੀਬ ਅਜਿਹੇ ਮਾਮਲੇ ਹੀ ਡੌਗ ਬਾਈਟ ਦੇ ਸਾਹਮਣੇ ਆ ਰਹੇ ਨੇ। ਕਾਫੀ ਦੇਰ ਪਹਿਲਾਂ ਵੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰਾ ਆਤੰਕ ਫੈਲਿਆ ਸੀ, ਲੇਕਿਨ ਮਾਮਲਾ ਕਿਤੇ ਨਾ ਕਿਤੇ ਕੁਝ ਦਿਨ ਚੱਲ ਕੇ ਫਿਰ ਠੰਡੇ ਬਸਤੇ ਦੇ ਵਿੱਚ ਪੈ ਜਾਂਦਾ ਹੈ। ਇਹਨਾਂ ਤੇ ਕੋਈ ਵੀ ਠੋਸ ਕਦਮ ਨਹੀਂ ਚੁੱਕਿਆ ਜਾਂਦਾ। ਲੇਕਿਨ ਤਾਜ਼ਾ ਅੰਕੜਿਆਂ ਦੀ ਗੱਲ ਕੀਤੀ ਜਾਵੇ, ਸਿਹਤ ਵਿਭਾਗ ਦੇ ਵੱਲੋਂ ਜੋ ਅੰਕੜੇ ਪੇਸ਼ ਕੀਤੇ ਗਏ ਨੇ ਉਹ ਬਹੁਤ ਹੀ ਵੱਡੀ ਪੰਜਾਬ ਦੇ ਲਈ ਚਿੰਤਾ ਖੜੀ ਕਰ ਰਹੇ ਨੇ। ਸਰਕਾਰ ਦੇ ਵੱਲੋਂ ਡੌਗ ਬਾਈਟ ਦੇ ਮਾਮਲਿਆਂ ਦੇ ਵਿੱਚ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ। ਜੇਕਰ ਕਿਸੇ ਦੇ ਡੌਗ ਬਾਈਟ ਦੇ ਵਿੱਚ ਇੱਕ ਕੱਟ ਲੱਗਦਾ ਹੈ ਤਾਂ 10,000 ਦਾ ਮੁਆਵਜ਼ਾ ਜਿਹੜਾ ਹੈ ਉਹ ਪ੍ਰਦਾਨ ਕੀਤਾ ਜਾਂਦਾ, ਤੇ ਜੇਕਰ ਕਿਸੇ ਦੇ 0.2 ਸੈਂਟੀਮੀਟਰ ਤੱਕ ਜ਼ਖਮ ਹੁੰਦਾ ਹੈ ਕੁੱਤੇ ਕੱਟਣ ਨੂੰ ਲੈ ਕੇ ਤਾਂ ਉਸ ਨੂੰ 20,000 ਦਾ ਮੁਆਵਜ਼ਾ ਜਿਹੜਾ ਹੈ ਦਿੱਤਾ ਜਾਂਦਾ ਹੈ। ਲੇਕਿਨ ਇਸ ਤੇ ਵੀ ਕੋਈ ਠੋਸ ਨੀਤੀ ਜਿਹੜੀ ਹੈ ਉਹ ਅਪਣਾਈ ਨਹੀਂ ਜਾ ਰਹੀ। ਲੋਕਾਂ ਨੂੰ ਲਗਾਤਾਰ ਸਰਕਾਰੀ ਹਸਪਤਾਲਾਂ ਦੇ ਵਿੱਚ ਫੇਰੇ ਲਗਾਉਣੇ ਪੈਂਦੇ ਨੇ, ਤਾਂ ਬਹੁਤ ਸਾਰੇ ਕਾਗਜ਼ਾਤ ਦਿਖਾਉਣ ਤੋਂ ਬਾਅਦ ਹੀ ਉਹਨਾਂ ਨੂੰ ਇਹ ਮੁਆਵਜ਼ਾ ਜਿਹੜਾ ਹੈ ਦਿੱਤਾ ਜਾਂਦਾ ਹੈ। ਲੇਕਿਨ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਿਰਕਾਰ ਡੌਗ ਬਾਈਟ ਦਾ ਇਹ ਸਿਲਸਿਲਾ ਰੁਕੇਗਾ ਕਿਵੇਂ? ਪਿਛਲੇ 5 ਸਾਲਾਂ ਤੇ ਹੁਣ ਤੇ ਜਿਹੜੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਕੁੱਤਿਆਂ ਦੇ ਕੱਟਣ ਦੇ ਮਾਮਲੇ ਨੇ ਉਹ ਲਗਾਤਾਰ ਵਧੇ ਨੇ, ਘਟੇ ਨਹੀਂ ਨੇ। ਤਾਂ ਲਗਾਤਾਰ ਸਰਕਾਰ ਦੇ ਉੱਤੇ ਵੀ ਇਹ ਸਵਾਲ ਹੈ ਕਿ ਸਰਕਾਰ ਕੀ ਕਰ ਰਹੀ ਹੈ। ਲਗਾਤਾਰ ਨਸਬੰਦੀ ਤਾਂ ਕੁੱਤਿਆਂ ਦੀ ਕਰ ਦਿੱਤੀ ਜਾਂਦੀ ਹੈ, ਲੇਕਿਨ ਜਿਸ ਅਸਲ ਚੀਜ਼ ਤੇ ਜ਼ੋਰ ਦਿੱਤਾ ਜਾਣਾ ਹੈ ਕਿ ਡੌਗ ਬਾਈਟ ਦੇ ਮਾਮਲੇ, ਕਿ ਜਿਹੜੇ ਕੁੱਤਿਆਂ ਨੂੰ ਕੱਟਣ ਦੇ ਮਾਮਲੇ ਉਹਨਾਂ ਨੂੰ ਘੱਟ ਕੀਤਾ ਜਾਣਾ ਹੈ, ਉਸ ਤੇ ਕੋਈ ਵੀ ਜਿਹੜਾ ਠੋਸ ਕਦਮ ਨਹੀਂ ਚੁੱਕਿਆ ਜਾ ਰਿਹਾ, ਠੋਸ ਨੀਤੀ ਜਿਹੜੀ ਉਹ ਨਹੀਂ ਅਪਣਾਈ ਜਾ ਰਹੀ। ਤਾਂ ਗੁਰੂ ਨਗਰੀ ਅੰਮ੍ਰਿਤਸਰ ਪਹਿਲੇ ਨੰਬਰ ਤੇ ਆਇਆ ਹੈ, 40,000 ਤੋਂ ਵੱਧ ਮਾਮਲੇ ਸਾਹਮਣੇ ਆਏ ਨੇ, ਤੇ ਦੂਸਰੇ ਪਾਸੇ ਲੁਧਿਆਣਾ ਅਤੇ ਪਟਿਆਲਾ ਸ਼ਹਿਰ ਵੀ ਕਿਤੇ ਪਿੱਛੇ ਨਹੀਂ ਹੈ। ਇੱਥੇ ਵੀ ਕੁੱਤਿਆਂ ਦੇ ਕੱਟਣ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਤੁਹਾਡੇ ਇਲਾਕੇ ਦੇ ਵਿੱਚ ਡੌਗ ਬਾਈਟ ਦੇ ਮਾਮਲਿਆਂ ਨੂੰ ਲੈ ਕੇ ਕੀ ਹਾਲ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।